ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi Boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਇੱਕ ਤੁਹਾਨੂੰ ਨਵੀਂ ਵੀਡੀਓ ਦੇ ਨਾਲ ਨਵੇਂ ਕਨਸੈਪਟ ਦੇ। ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਫਟਾਫਟ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈਗੀ। ਆਪਣਾ ਨਿਊ ਚੈਨਲ ਹੈਗਾ ਇਹ, ਇਹ ਵੀ ਆਪਾਂ ਤੁਹਾਨੂੰ ਕਨਫਰਮ ਕਰ ਦਈਏ। ਪਹਿਲਾਂ ਆਪਣਾ ਪੁਰਾਣਾ ਚੈਨਲ ਸੀਗਾ ਰਾੜਾ ਸਾਹਿਬ ਬੁਟੀਕ ਹਾਊਸ, ਆਪਾਂ ਹੁਣ ਉਹਦੇ ਤੇ ਕੰਮ ਨਹੀਂ ਕਰਦੇ ਹੈਗੇ। ਇਸ ਚੈਨਲ ਤੇ ਆਪਾਂ ਹੁਣ ਕੰਮ ਕਰ ਰਹੇ ਹਾਂ। ਇਹਦੇ ਤੇ ਆਪਾਂ ਨੂੰ ਬਹੁਤ ਜ਼ਿਆਦਾ ਵਧੀਆ ਰਿਸਪੌਂਸ ਆ ਰਿਹਾ ਹੈਗਾ। ਦਿਲ ਤੋਂ ਭੈਣਾਂ ਦਾ ਧੰਨਵਾਦ ਕਰਦੇ ਆਂਗੇ ਇੰਨਾ ਜ਼ਿਆਦਾ ਵਧੀਆ ਰਿਸਪੌਂਸ ਦੇਣ ਲਈ। ਆਪਾਂ ਕਦੇ ਸੋਚਿਆ ਨਹੀਂ ਸੀ ਹੈਗਾ ਵੀ ਆਪਣੇ ਨਾਲ ਇੰਨੇ ਜ਼ਿਆਦਾ ਵਧੀਆ ਵਧੀਆ ਕਸਟਮਰ ਜੁੜਨਗੇ। ਬਹੁਤ ਜ਼ਿਆਦਾ ਵਧੀਆ ਆਪਣੇ ਨਾਲ ਕਸਟਮਰ ਜੁੜ ਚੁੱਕੇ ਨੇ, ਇੱਧਰੋਂ ਵੀ ਜੁੜ ਚੁੱਕੇ ਨੇ ਤੇ ਫੋਰਨ ਤੋਂ ਵੀ ਜੁੜ ਚੁੱਕੇ ਨੇ। ਇਸ ਲਈ ਆਪਾਂ ਸਾਰੀਆਂ ਭੈਣਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆਂਗੇ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਲੈ ਕੇ ਕਲਰ ਹੈ ਜਿਹੜਾ ਪਹਿਲਾਂ ਦਿਖਾਵਾਂਗੇ ਆਪਾਂ ਤੁਹਾਨੂੰ, ਇਹ ਮਹਿੰਦੀ ਦਿਖਾਵਾਂਗੇ। ਮਹਿੰਦੀ ਕਲਰ ਦਾ ਸੂਟ ਹੈਗਾ, ਜਰੀ ਨਾਲ ਸਾਰਾ ਇਹਦਾ ਵਿੱਚ ਡਿਜ਼ਾਈਨਿੰਗ ਕੀਤੀ ਹੋਈ ਆ, ਦੇਖ ਸਕਦੇ ਹੋ ਤੁਸੀਂ, ਗੋਲਡਨ ਟੱਚ ਆ। ਪਿਓਰ ਸਿਲਕ ਦੀ ਜਿਹੜੀ ਸ਼ਰਟ ਰਹਿਣ ਵਾਲੀ ਹੈਗੀ, ਇਹ ਪਿਓਰ 'ਚ ਸ਼ਰਟ ਹੈਗੀ। ਸਾਰੇ ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ। ਫਰੰਟ ਤੇ ਬੈਕ ਤੇ ਬਾਰਡਰ ਮਿਲੂਗਾ ਤੁਹਾਨੂੰ ਸਾਰਾ। ਇਹਦੇ ਨਾਲ ਜਿਹੜੀ ਰੱਖੀ ਹੋਈ ਹੈਗੀ, ਨਿਊ ਸਟਾਫ ਆਇਆ ਇਹ ਮਸਲੀਨ ਦਾ, ਉਹ ਵਾਲੀ ਇਹਦੇ ਨਾਲ ਰੱਖੀ ਹੋਈ ਆ ਬਾਟਮ। ਪਿਓਰ ਦੀ ਤਰ੍ਹਾਂ ਗੀ, ਜਿਵੇਂ ਪਿਓਰ ਸਿਲਕ ਦੀ ਬਾਟਮ ਹੁੰਦੀ ਹੈ, ਇਦਾਂ ਦੀ ਬਾਟਮ ਆਗੀ, ਪਰ ਸਿਲਕ ਨਹੀਂ ਹੈਗੀ। ਇਹ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਕਿਉਂਕਿ ਕੁਛ ਵੀ ਆਪਾਂ ਤੁਹਾਨੂੰ ਧੋਖੇ 'ਚ ਰੱਖ ਕੇ ਨਹੀਂ ਭੇਜਾਂਗੇ। ਜਿੰਨਾ ਕੁ ਆਪਣੇ ਕੋਲੇ ਜਿੱਦਾਂ ਦਾ ਵੀ ਸਟੱਫ ਹੋਊਗਾ, ਆਪਾਂ ਸਾਰਾ ਨਾਲ ਦੀ ਨਾਲ ਤੁਹਾਨੂੰ ਕਨਫਰਮ ਕਰਾਂਗੇ। ਤੁਹਾਡੀ ਮਰਜ਼ੀ ਹੋਊ ਤੁਸੀਂ ਲੈ ਸਕਦੇ ਹੋ, ਪਸੰਦ ਹੋਊ ਤਾਂ ਤੁਸੀਂ ਆਰਡਰ ਆਪਣਾ ਦੇ ਸਕਦੇ ਹੋ, ਨਹੀਂ ਪਸੰਦ ਹੈਗਾ ਤਾਂ ਤੁਸੀਂ ਨਹੀਂ ਦੇ ਸਕਦੇ। ਪਰ ਆਪਾਂ ਇੱਦਾਂ ਨਹੀਂ ਹੋਊਗਾ ਵੀ ਦੱਸਾਂਗੇ ਕੁਛ ਤੇ ਤੁਹਾਨੂੰ ਭੇਜਾਂਗੇ ਕੁਛ। ਇਹਦੇ ਨਾਲ ਜਿਹੜਾ ਦੁਪੱਟਾ ਰੱਖਿਆ ਹੋਇਆ ਉਹ ਵੀ ਬਨਾਰਸੀ ਰੱਖਿਆ ਹੋਇਆ, ਬਨਾਰਸੀ ਦੁਪੱਟਾ ਇਹਦੇ ਨਾਲ ਰੱਖਿਆ ਹੋਇਆ, ਚੈੱਕ ਕਰ ਸਕਦੇ ਹੋ। ਰੇਟ ਆ ਜਿਹੜਾ ਇੱਕ ਹਜ਼ਾਰ ਪੰਜਾਹ ਰੁਪਏ ਰਹਿਣ ਵਾਲਾ ਇਹਨਾਂ ਦਾ ਸੂਟਾਂ ਦਾ। ਇਹਦੇ ਵਿੱਚ ਕਲਰ ਤਾਂ ਆਪਣੇ ਕੋਲੇ ਕਾਫੀ ਆਏ ਨੇ, ਪਰ ਇਹ ਕਲਰ ਨਾ ਕਸਟਮਰਾਂ ਦੇ ਪਹਿਲਾਂ ਹੀ ਸਿਲੈਕਟ ਸੀਗੇ, ਇਸ ਲਈ ਆਪਾਂ ਦੋ ਚਾਰ ਕੁ ਕਲਰ ਹੀ ਦਿਖਾਵਾਂਗੇ ਤੁਹਾਨੂੰ। ਜਿਹੜੇ ਕਲਰ ਆਪਣੇ ਬੁੱਕ ਹੋਏ ਹੋਏ ਨੇ ਉਹ ਆਪਾਂ ਨਹੀਂ ਦਿਖਾਵਾਂਗੇ। ਅਗਲਾ ਕਲਰ ਆ ਗਿਆ ਆਪਣੇ ਕੋਲੇ ਰਸਟ। ਦੇਖੋ ਕਿੰਨਾ ਜ਼ਿਆਦਾ ਪਿਆਰਾ ਜਿਹਾ ਸੂਟ ਆ ਬਣਿਆ ਹੋਇਆ। ਇਹ ਵੀ ਵੀਡੀਓ ਵੀ ਆਪਾਂ ਨੂੰ ਤਾਂ ਕਰਕੇ ਲਾਉਣੀ ਪਈ, ਸੂਟ ਆਪਣੇ ਵੈਸੇ ਪਹਿਲਾਂ ਹੀ ਸਾਰੇ ਬੁੱਕ ਹੋਏ ਹੋਏ ਨੇ, ਕਿਉਂਕਿ ਕਾਫੀ ਭੈਣਾਂ ਦੇ ਮੈਸੇਜ ਆ ਰਹੇ ਸੀਗੇ ਇਹ ਸੂਟਾਂ 'ਚੋਂ। ਚਾਹੇ ਆਪਾਂ ਵੀਡੀਓ ਨਾ ਵੀ ਲਾਉਂਦੇ ਤਾਂ ਵੀ ਆਪਣੇ ਸੂਟ ਸੇਲ ਸੀਗੇ। ਇਹਨਾਂ ਦੇ ਵਿੱਚ ਤੁਹਾਨੂੰ ਕੋਈ ਕਲਰ ਪਸੰਦ ਆਏ ਆਪਣੇ ਕੋਲੇ ਸੂਟ ਸੇਲ ਲਈ ਨੇ ਸਾਰੇ, ਤਾਂ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਰਸਟ ਕਲਰ ਦਾ ਸੂਟ ਆ, ਤੁਹਾਨੂੰ ਔਰੰਜ ਔਰੰਜ ਦਿਖੂਗਾ, ਇਹ ਰਸਟ ਕਲਰ ਹੈਗਾ ਤਾਂ ਬਹੁਤ ਜ਼ਿਆਦਾ ਪਿਆਰਾ ਜਿਹਾ।
ਇਹਨਾਂ ਦਾ ਸੂਟਾਂ ਦਾ ਜਿਹੜਾ ਰੇਟ ਆ ਉਹ ਇੱਕ ਹਜ਼ਾਰ ਪੰਜਾਹ ਰੁਪਈਆ। ਜੇ ਕਿਸੇ ਭੈਣ ਨੇ ਆਫਲਾਈਨ ਲੈਣਾ ਤਾਂ ਤੁਹਾਨੂੰ ਹਜ਼ਾਰ ਰੁਪਏ ਦਾ ਪੈਣਾ। ਹਜ਼ਾਰ ਰੁਪਏ ਤੋਂ ਕੁਛ ਵੀ ਇੱਧਰ ਉੱਧਰ ਨਹੀਂ ਹੋਣਾ ਹੈਗਾ, ਕਿਉਂਕਿ ਆਪਣਾ ਰੇਟ ਇਹਨਾਂ ਸੂਟਾਂ ਦਾ ਰੇਟ ਦੇ ਰਿਗਾਰਡਿੰਗ ਬਹੁਤ ਜ਼ਿਆਦਾ ਘੱਟ ਰੱਖਿਆ ਹੋਇਆ ਵਾ। ਬਾਰਾਂ ਸੌ ਤੇਰਾਂ ਸੌ ਤੱਕ ਇਹ ਆਪਾਂ ਜਿਹੜੇ ਹਿਸਾਬ ਨਾਲ ਇਹਨਾਂ ਦਾ ਸੂਟਾਂ ਦਾ ਸਟੱਫ ਹੈਗਾ ਆਰਾਮ ਨਾਲ ਸੇਲ ਕਰ ਸਕਦੇ ਸੀਗੇ। ਆਹ ਇਹਦੀ ਬੈਕ ਤੇ ਆਊਗਾ ਬਾਰਡਰ। ਆਹ ਰੱਖੀ ਹੋਈ ਹੈ ਇਹਦੇ ਨਾਲ ਬਾਟਮ। ਬਾਟਮ ਦਾ ਕੱਪੜਾ ਗਾ ਜਿਹੜਾ ਉਹ ਵੀ ਬਹੁਤ ਜ਼ਿਆਦਾ ਵਧੀਆ ਗਾ। ਆਹ ਰੱਖਿਆ ਹੋਇਆ ਇਹਦੇ ਨਾਲ ਦੁਪੱਟਾ। ਆਹ ਵਾਲਾ ਇਹਦੇ ਨਾਲ ਦੁਪੱਟਾ ਰਹਿਣ ਵਾਲਾ ਗਾ। ਆਹ ਵਾਲਾ ਦੁਪੱਟਾ ਗਾ ਜਿਹੜਾ ਇਹਨੂੰ ਮਸਲੀਨ ਸਟੱਫ ਦਾ ਗਾ ਇਹ ਦੁਪੱਟਾ। ਇਹ ਦਿੰਦੇ ਆਂਗੇ। ਲੈਸ ਲੂਸ ਪ੍ਰੋਪਰ ਲੱਗੀ ਹੋਈ ਹੈਗੀ, ਫਿਨਿਸ਼ਿੰਗ ਦੁਪੱਟੇ ਦੀ ਪੂਰੀ ਹੈਗੀ। ਇੱਕ ਹਜ਼ਾਰ ਪੰਜਾਹ ਰੁਪਏ ਦਾ ਰੇਟ ਰਹਿਣ ਵਾਲਾ ਗਾ। ਅਗਲਾ ਇਹ ਵੀ ਪੈਰਟ ਕਲਰ ਦਾ ਸੂਟ ਆ ਇਹ ਵਾਲਾ। ਇਹ ਆਪਣੇ ਕੋਲੇ ਸੇਕ ਕਲਰ ਆ ਗਏ ਸੀਗੇ, ਹੁਣ ਆਪਣੇ ਕੋਲੇ ਸਿਰਫ ਤਿੰਨ ਤਿੰਨ ਚਾਰ ਕੀ ਕਲਰ ਬਾਕੀ ਨੇ। ਆਹ ਵਾਲੀ ਇਹਦੀ ਡਿਜ਼ਾਈਨਿੰਗ ਆਉਣੀ ਹੈਗੀ, ਸਾਰਾ ਫਰੰਟ ਜਰੀ ਨਾਲ ਡਿਜ਼ਾਈਨ ਕੀਤਾ ਹੋਇਆ ਗਾ। ਪਲੇਨ ਬਾਟਮ ਰੱਖੀ ਹੋਈ ਹੈ ਇਹਦੇ ਨਾਲ। ਬਹੁਤ ਜ਼ਿਆਦਾ ਹੈਵੀ ਦੁਪੱਟਾ ਰੱਖਿਆ ਹੋਇਆ ਇਹਦੇ ਨਾਲ। ਦੁਪੱਟਾ ਚੈੱਕ ਕਰੋ ਤੁਸੀਂ। ਇਹਦਾ ਜਿਹੜਾ ਸੂਟ ਦਾ ਰੇਟ ਆ ਉਹਨਾਂ ਸੂਟਾਂ ਨਾਲੋਂ ਜ਼ਿਆਦਾ ਆ, ਕਿਉਂਕਿ ਇਹਦੇ ਨਾਲ ਜਿਹੜੀ ਦੁਪੱਟੇ ਦੀ ਕੁਆਲਿਟੀ ਆ ਉਹ ਬਹੁਤ ਜ਼ਿਆਦਾ ਹਾਈ ਹੈਗੀ। ਇਹਦਾ ਜਿਹੜਾ ਜਿਹੜਾ ਸੂਟ ਦਾ ਰੇਟ ਉਹ ਸਾਢੇ ਤੇਰਾਂ ਸੌ ਰਹਿਣ ਵਾਲਾ। ਪਿਓਰ ਬਨਾਰਸੀ ਦੁਪੱਟਾ ਇਹ ਪਿਓਰ 'ਚ। ਲੈਂਥ ਪਨਾ ਤੁਸੀਂ ਚੈੱਕ ਕਰ ਸਕਦੇ ਹੋਗੇ। ਇਹ ਤੁਹਾਨੂੰ ਸਾਢੇ ਤੇਰਾਂ ਸੌ 'ਚ ਪੈਣਾ ਇਹ ਵਾਲਾ ਸੂਟ। ਇਹਦੀ ਦੁਪੱਟੇ ਦੀ ਕੁਆਲਿਟੀ ਥੋੜ੍ਹੀ ਜਿਹੀ ਜ਼ਿਆਦਾ ਹਾਈ ਆ ਗਈ, ਇਸ ਲਈ ਇਹਦਾ ਦੋ ਸੌ ਦਾ ਰੇਟ ਦਾ ਫਰਕ ਪੈਂਦਾ ਗਾ। ਸਾਢੇ ਤੇਰਾਂ ਸੌ 'ਚ ਪੈਣਾ ਇਹ ਵਾਲਾ ਸੂਟ ਤੁਹਾਨੂੰ। ਦੇਖ ਸਕਦੇ ਹੋ। ਇਹ ਸੀ ਅੱਜ ਵਾਲੀ ਆਪਣੀ ਛੋਟੀ ਜਿਹੀ ਵੀਡੀਓ। ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਦੀ ਲੱਗੀ। ਤੁਸੀਂ ਕਿਸੇ ਵੀ ਪ੍ਰਕਾਰ ਦਾ ਬੁਟੀਕ ਪੀਸ ਤਿਆਰ ਕਰਵਾਉਣਾ ਗਾ ਤਾਂ ਤੁਸੀਂ ਸਾਡੇ ਤੋਂ ਉਹ ਵੀ ਕਰਵਾ ਸਕਦੇ ਹੋ। ਕਿਸੇ ਪ੍ਰਕਾਰ ਦੀ ਸਟਿਚਿੰਗ ਲੈਣੀ ਹੈ ਤਾਂ ਤੁਸੀਂ ਸਾਡੇ ਤੋਂ ਉਹ ਵੀ ਲੈ ਸਕਦੇ ਹੋ। ਧੰਨਵਾਦ।